ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਤੇ ਅੱਜ ਸਾਡੇ ਸੋਭਨੀਤ ਨੇ ਛੁੱਟੀਆਂ ਤੋਂ ਬਾਅਦ ਪਹਿਲੇ ਦਿਨ ਜਾਣਾ ਸਕੂਲੇ। ਤੇ ਪਹਿਲਾਂ ਤੇ ਜਾਂਦਾ ਸੀ ਵਿਦਆਊਟ ਵਰਦੀ ਦੇ ਵਿੱਚ, ਤੇ ਹੁਣ ਅੱਜ ਇਹਨੇ ਵਰਦੀ ਪਾ ਕੇ ਜਾਣੀ, ਨਵੀਂ ਵਰਦੀ ਪਾਉਣੀ ਆ। ਤੇ ਵਰਦੀ ਪਾ ਕੇ, ਵਰਦੀ ਦੀ ਇਹਨੂੰ ਬੜਾ ਚਾਅ ਸੀ, ਬੜੀ ਖੁਸ਼ ਹੁੰਦੀ ਹੈ ਵਰਦੀ ਨੂੰ ਵੇਖ ਕੇ ਵੀ ਮੈਨੂੰ ਕਦੋਂ ਵਰਦੀ ਮਿਲੂਗੀ, ਮੈਂ ਕਦੋਂ ਪਾ ਕੇ ਜਾਇਆ ਕਰੂੰਗੀ, ਦੂਜੇ ਬੱਚਿਆਂ ਨੇ ਵੇਖਣਾ। ਤੇ ਹੁਣ ਇਹਦੀ ਵਰਦੀ ਵੀ ਆ ਗਈ ਆ। ਕੱਲ ਅਸੀਂ ਇਹਦੇ ਬੂਟ ਵੀ ਲੈ ਆਏ, ਸ਼ੂਜ਼ ਵੀ ਲੈ ਆਏ ਆ। ਤੇ ਹੁਣ ਇਹਨੂੰ ਆਪਾਂ ਅੱਠ ਵਜੇ ਤੱਕ ਛੱਡ ਕੇ ਆਉਣਾ ਵਾ। ਤੇ ਹੁਣ ਆਪਾਂ ਇਹਨੂੰ ਉਠਾਉਂਦੇ ਆ। ਸ਼ੋਭਨੀਤ, ਸ਼ੋਭ, ਸ਼ੋਭਨੀਤ, ਉਠਾਉਣਾ ਥੋੜਾ ਔਖਾ ਕਿਉਂਕਿ ਪਹਿਲਾਂ ਲੇਟ ਇਹ ਉੱਠਦੀ ਰਹੀ ਨਾ, ਵੀ ਬਸ ਵੀ ਇਹ ਸੁੱਤੀ ਰਹਿਣਾ ਵੀ ਚਲ ਕੋਈ ਨਹੀਂ, ਇਹਨੇ ਕਿਹੜਾ ਸਕੂਲ ਜਾਣਾ। ਤੇ ਹੁਣ ਅੱਜ ਥੋੜਾ ਥੋੜਾ ਇਹਨੂੰ ਉਠਾਉਣਾ ਔਖਾ ਹੋਣਾ। ਸ਼ੋਭਨੀਤ, ਸ਼ੋਭ, ਉਹ ਤਾਂ ਨਵੀਂ ਵਰਦੀ ਪਾ ਕੇ ਸਕੂਲ ਜਾਣਾ, ਉੱਠੋ ਉੱਠੋ, ਛੇਤੀ ਕਰੋ। ਬਾਹਰ ਮੀਂਹ ਹੋਇਆ ਵੇਖੋ ਕਿੰਨਾ, ਉਹ ਵੇਖੋ ਕਿੰਨਾ ਮੀਂਹ ਆਇਆ ਬਾਹਰ। ਹੁਣ ਇੱਥੇ ਹੀ ਉਠਾਉਣਾ ਪੈਣਾ ਇਹਨੂੰ। ਉਹ ਵੇਖੋ, ਮੀਂਹ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ, ਮੀਂਹ ਵੇਖ ਕੇ ਭੱਜ ਜਾਂਦੀ ਬਾਹਰ ਨੂੰ ਮਿੰਟੋ ਮਿੰਟੀ। ਸ਼ੋਭਨੀਤ, ਸ਼ੋਭ, ਓਏ ਓਏ ਓਏ, ਟੋ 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 ਟੋ, ਉੱਠ ਉੱਠ ਉੱਠ। ਉਹ ਮੀਂਹ ਆ ਗਿਆ ਬਾਹਰ, ਸਕੂਲੇ ਚੱਲੀਏ ਆਪਾਂ ਨਵੀਂ ਵਰਦੀ ਪਾ ਕੇ। ਉਹ ਨਵੀਂ ਵਰਦੀ ਪਾ ਕੇ ਸਕੂਲ ਜਾਣਾ ਆਪਾਂ। ਨਹੀਂ ਪੁੱਤ, ਉਹ ਮੀਂਹ ਹੋਇਆ ਬਾਹਰ ਵੇਖਾਂ। ਇੱਧਰ ਇੱਧਰ ਨਵੇਂ ਕੱਪੜੇ, ਇੱਧਰ ਨਵੇਂ ਕੱਪੜੇ ਪਾ ਕੇ ਜਾਣੇ ਸਕੂਲੇ। ਨਹੀਂ ਪੁੱਤ, ਨਹੀਂ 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 ਨਹੀਂ, ਕੋਈ ਨਹੀਂ, ਦੱਸ ਸੌਣਾ ਯਾਰ ਤੂੰ। ਨਹੀਂ ਸੌਣਾ, ਉਹ ਟਾਈਮ ਹੋ ਗਿਆ, ਆਪਾਂ ਸਕੂਲ ਜਾਣਾ ਪੁੱਤ। ਨਾ ਉੱਠ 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 ਉੱਠ। ਮੀਂਹ ਹੋਇਆ ਵੇਖੋ, ਉਹ ਵੇਖੋ। ਤੇ ਤੇਰੇ ਜਿਹੜੇ ਨਵੇਂ ਕੱਪੜੇ ਲਿਆਂਦੇ ਆ ਆਪਾਂ ਸਕੂਲ ਵਾਸਤੇ, ਤੇ ਉਹ ਤੈਨੂੰ ਪਾ ਕੇ ਵੇਖੀਏ। ਨਵੇਂ ਕੱਪੜੇ ਨਾਲ ਬੂਟ, ਨਵੇਂ ਸ਼ੂਜ਼, ਜਿਹੜੇ ਕੱਲ ਆਪਾਂ ਸ਼ਾਹਕੋਟ ਲੈ ਕੇ ਆਏ ਹਾਂ। ਹੈਂ, ਪਾਉਣੇ ਆ? ਪਾਉਣੇ ਆ ਨਾ? ਪਾ ਕੇ ਜਾਣਾ ਸਕੂਲ? ਮੰਨ ਗਿਆ ਸ਼ੋਨੀ ਸਾਡਾ, ਕਹਿੰਦਾ ਮੈਂ ਜਾਊਂਗਾ।
ਹੂੰ। ਮੰਨ ਗਏ।
ਹੈਂ, ਬੱਸ ਜੇ ਕੋਈ ਨਹੀਂ, ਬੱਸ ਤੇ ਜਾਇਆ ਕਰਾਂਗੇ, ਬੱਸ ਤੇ ਜਾਇਆ
ਕੀ? ਆ ਬੱਸ ਆਉਂਦੀ ਸਕੂਲ ਵਾਲੀ, ਦਿਸ ਵੀ ਛੱਤ ਜੀ ਇਹਦੀ ਆਉਂਦੀ ਦੀ।
ਨਹੀਂ, ਕੋਈ ਨਹੀਂ, ਜਾਇਆ ਕਰਾਂਗੇ ਸਕੂਲ। ਚੰਗਾ, ਚਲ ਆ ਜਾਓ ਹੁਣ ਫਿਰ ਆਪ। ਤੁਸੀਂ ਪਹਿਲੇ ਇਦਾਂ ਕਰੋ, ਪਹਿਲਾਂ ਤੁਸੀਂ ਦੁੱਧ ਪੀ ਲਓ।
ਚਾਹ ਪੀ ਲੋ।
ਠੀਕ ਹੈ, ਚਾਹ ਪੀ ਲਓ, ਦੁੱਧ ਪੀ ਲਓ, ਜੋ ਵੀ ਪੀਣਾ ਹੈ। ਤੇ ਫਿਰ ਤੁਸੀਂ ਤਿਆਰ ਹੋ ਜਾਓ, ਠੀਕ ਹੈ? ਨਾ ਹੀ ਮਾੜਾ ਜਿਹਾ ਸੈੱਟ ਜਿਹਾ ਕਰੀਏ, ਪਾਣੀ ਮਾਰ ਕੇ ਅੱਖਾਂ ਸੋਮਣ ਜੀ ਹੋ ਜੇ। ਤੇ ਫਿਰ ਆਪਾਂ ਫਿਰ ਆਪਾਂ ਇਹਨੂੰ ਪਿਆਉਂਦੇ ਹਾਂ ਪਹਿਲਾਂ ਦੁੱਧ, ਚਾਹ, ਜੋ ਵੀ ਕੁਝ ਆ।
ਦੁੱਧੂ ਗੰਮ ਹੋਇਆ ਪਿਆ ਵਾ।
ਤੇ ਪੁੱਤ ਨਹੀਂ ਨਹੀਂ ਆਉਂਦੀ, ਫਿਰ ਬਾਅਦ ਚ ਪੀ, ਬਾਅਦ ਚ ਸੋਵਾਂਗੇ ਮੇਰਾ ਪੁੱਤ। ਨਾ ਮੇਰੇ ਪੁੱਤ, ਚੱਲ
ਇਹ ਪਹਿਲੇ ਛੁੱਟੀਆਂ ਤੋਂ ਬਾਅਦ ਚ ਪਹਿਲੇ ਦਿਨ ਦਾ ਕਮਾਲ।
ਪਹਿਲੇ ਦਿਨ ਦਾ ਕਮਾਲ। ਨਹੀਂ ਪੁੱਤ, ਨਹੀਂ ਨਹੀਂ ਨਹੀਂ। ਸੋ ਨਹੀਂ ਤੇ ਸਾਡਾ ਸੁਮਨ ਹੋ ਗਿਆ ਤੇ ਹੁਣ ਇਹ ਪੀ ਰਿਹਾ ਇਹ ਦੁੱਧ। ਦੁੱਧ ਪੀਣ ਤੋਂ ਬਾਅਦ ਦੇ ਵਿੱਚ ਹੁਣ ਕਰੂਗਾ ਤਿਆਰੀ। ਕਹਿੰਦਾ ਨੀਂਦ ਨਹੀਂ ਆਉਂਦੀ, ਗੜਬੜ ਕਹੀ ਜਾਂਦਾ। ਹੁਣ ਨਹੀਂ ਨਾ ਨੀਂਦ ਆਉਂਦੀ, ਬਾਅਦ ਛੱਡ ਗਈ ਨੀਂਦ ਹੁਣ। ਠੀਕ ਹੈ, ਚਲੋ ਉੱਠੋ ਮੇਰਾ ਪੁੱਤ ਫਿਰ।
ਚੂਚੂ ਚੂਚੂ ਨਹੀਂ ਆਣਾ।
ਚਲੋ ਚਲੋ, ਛੂਛੂ ਕਰ ਆਓ, ਛੂਛੂ ਕਰਕੇ ਨਹਾਈ ਕਰਕੇ ਫਿਰ ਜਾਓ, ਜਾਓ ਜਾਓ।
ਇਹ ਚੂਚੂ ਕਰ ਆਈਏ ਫਿਰ ਕੋਕੇ ਆ ਮੈਂ ਕੋਕੇ ਕਾ ਲੈਣਾ ਕੋਕ ਕੇ ਕੋਕੇ ਕਾ ਲੈਂਦੀ ਆ ਜਾ ਉਹ ਤੇ ਟਾਈਮ ਬੜਾ ਹੋ ਗਿਆ ਛੁੱਟੀ ਦਾ। ਆ ਮੈਂ ਕੋਕੇ ਕਾ ਲਵਾਂਗੀ। ਨਾ ਨਾ।
ਨਾਲ ਨਾਲ।
ਇੰਨਾ ਬੜਾ ਖਿਆਲ ਕਰਦਾ ਛੁੱਟੀਆਂ ਤੋਂ ਬਾਅਦ ਚ।
ਸੋਮਨੀਤ ਸਾਡਾ ਪਾਵੇਗਾ ਅੱਜ। ਸੋਮਨੀਤ ਕੀ ਪਾਉਣਾ? ਨਵੀਂ ਵਰਦੀ। ਸੋਮਨੀਤ ਦੀ ਵਰਦੀ ਉਹ ਕਿੱਡੀ ਸੋਹਣੀ ਆ। ਪਹਿਲੇ ਦੇ ਪਾਉਣੀ ਫਸਟ ਟਾਈਮ। ਸੋਮਨੀਤ ਨੂੰ ਬੜਾ ਚਾਅ।
ਨਹੀਂ ਮਿਲੀ।
ਵੀਰੇ ਨੂੰ ਨਹੀਂ ਮਿਲੀ।
ਹਾਂ, ਨਹੀਂ ਨਹੀਂ ਵੀਰੇ ਨੂੰ ਜਿਹੜੀ ਆ, ਵੀਰੇ ਨੂੰ ਨਹੀਂ ਮਿਲੀ ਬੋਲੀ, ਮੇਰੇ ਪੁੱਤ ਨੂੰ ਮਿਲੀ, ਸੋਹਣੇ ਜਿਹੇ ਨੂੰ। ਇਹ ਵਾਹਿਗੁਰੂ, ਖੁਸ਼ ਵੇਖੋ ਤੇ ਕਿੰਨਾ। ਸੋਹਣੀ ਨੇ ਪਾ ਲਈ ਨਵੀਂ ਵਰਦੀ।
ਹੂੰ।
ਵਾਓ, ਸੋਹਣੇ ਬੜਾ ਸੋਹਣਾ ਲੱਗਿਆ ਓਏ। ਹੈਂ, ਬੜਾ ਫੱਬਿਆ ਤੂੰ।
ਪੂਰੀ ਪੂਰੀ ਆਈ।
ਹੂੰ।
ਇਹ ਤੇ ਸਟੇ ਲਿਆਂਦੀ ਸੀ ਵਰਦੀ।
ਅਟੇ ਸਟੇ ਲੈਂਦੀ, ਪਰ ਨਹੀਂ ਆਪਾਂ ਨੂੰ ਪਤਾ ਸੀ ਨਾ ਇੰਨਾ ਕੁ ਵੀ ਇਹਨੂੰ ਇਹ ਆ ਜਾਣੀ ਵਧੀਆ।
ਕੀ ਬੋਲੋ?
ਇੱਥੇ ਨਹੀਂ ਕੁਛ ਵੀ ਪਾਉਣਾ।
ਇਹ ਤੇ ਨਹੀਂ ਕੁਝ ਹੀ ਪਾਉਣਾ ਤੂੰ, ਇਦਾਂ ਜਾਣਾ ਫਾ ਕੇ ਆਏ ਬਾਬਾ ਪਾਲੀ ਨੂੰ, ਉਹ ਜਰਾਬਾਂ ਪਾਉਣੀਆਂ ਨੂੰ।
ਇਹ ਬਾਬਾ ਪਾਉਣੀ ਤਾਂ ਤੱਕ।
ਅੱਛੇ।
ਇਹ ਇੱਥੇ ਪੈਂਟ ਪਾਈ ਆ ਤੇ
ਇੱਥੇ ਪੈਂਤੀ ਪਾਈ ਹੈ, ਹੋਰ ਨਹੀਂ ਕੁਛ ਪਾਉਣਾ।
ਨਹੀਂ, ਅੱਛੇ।
ਇੱਥੇ ਨੀ ਕੋ ਪਾਉਣਾ ਹੁਣ। ਜਰਾਬਾਂ ਪਾਉਣੀਆਂ, ਜਰਾਬਾਂ ਨਾਲ ਬੂਟ ਪਾਉਣੇ। ਨਹੀਂ, ਆ ਬੈਲਟ ਲਾਈਏ।
ਬੈਲਟ ਇਦਾਂ ਹੀ ਲੱਗਣੀ ਯਾਰ,
ਇਦਾਂ ਹੀ ਲੱਗਣੀ, ਇਦਾਂ ਹੀ, ਇਦਾਂ ਹੀ, ਇਦਾਂ ਹੀ ਲੱਗਣੀ ਹੈ। ਹਾਂ, ਉਹ ਵਿੱਚ ਦੀ ਕੱਢਦੇ ਨਾ।
ਛੋਟੀ ਕਰਕੇ
ਹੁਣ ਬੈਲਟ ਨਹੀਂ ਲੱਗਣੀ ਆ, ਸੂਤ ਨਹੀਂ ਆਉਣ ਡਿਆ ਬੈਲਟ ਦਾ।
ਪਹਿਲਾ ਦਿਨ ਆ।
ਇਦਾਂ ਹੀ ਦੀ ਇਹ ਕਿਹਦਾ ਇਹਦਾ ਬੱਕਲ ਵੀ ਹੋਰ ਹਿਸਾਬ ਨਾਲ ਹਨਾ ਬਣ ਜੂ ਗੱਲ ਕਿ ਨਹੀਂ?
ਹੂੰ ਹਾਂਜੀ, ਛੋਟੀ ਕਰਨੀ ਪੈਣੀ ਬੈਲਟ।
ਛੋਟੀ ਜਿਹੀ ਕਰਨੀ ਪੈਣੀ ਹੈ। ਹਾਂ, ਬਸ ਠੀਕ ਆ, ਹੁਣ ਠੀਕ ਆ। ਜ਼ਿਆਦਾ ਨਾ ਘੁੱਟਦੀ ਕਿ ਨਹੀਂ?
ਬੱਸ ਆ ਗਿਆ, ਬੱਸ ਆ ਗਈ, ਇਹ ਮੱਝ ਆ ਗਈ।
ਹਾਂ, ਇਹ ਡੇਗ ਨਾ ਪਵੇ।
ਆਹੋ, ਇਹਦੇ ਵਿੱਚ ਉਹ ਦਿੱਤੀਆਂ ਵੀ ਨੀ ਨਾ ਉਹਨਾਂ ਨੇ ਲੁੱਪੀਆਂ ਲੱਪੀਆਂ।
ਉਹ ਦੂਜੇ ਪਾਸੇ ਦਿੱਤੀ ਤੂੰ, ਗਲਤ ਲਾਤੀ ਆ।
ਕੀ?
ਲੁੱਪੀ ਦੇ ਉਰਲੇ ਪਾਸੇ ਆਵੇ ਆ, ਘੁੰਮ ਕੇ ਇਹਨੂੰ ਪਿੱਛੇ ਵਾਲ ਕੇ ਪਰਲੇ ਪਾਸੇ ਕਰਨਾ ਲੁੱਪੀ ਨੂੰ, ਪਿੱਛੇ ਲੈ ਜਾ ਪਿੱਛੋਂ ਦੀ।
ਇਹ ਇਹਦੀ ਬੈਲਟ ਦੀ ਹੈ ਲੁੱਪੀ।
ਆਹੋ, ਤੇ ਬੈਲਟ ਦੀ ਇਹਦੇ ਵਿੱਚ ਦੇ ਨਾ, ਇਹਦੇ ਵਿੱਚ ਦੇ, ਆਹ ਵਿੱਚ ਦੇ। ਹਾਂ, ਹੁਣ ਕਰ।
ਅੱਛਾ, ਅੰਦਰ ਵਾਲਾ ਇਹਦੇ ਵਿੱਚ ਆ।
ਹੂੰ।
ਬੱਤੀ ਚੱਲ ਗਈ।
ਬੱਤੀ ਚੱਲ ਗਈ, ਠੀਕ ਹੈ। ਬੱਤੀ ਪੁੱਤ ਆਈ ਵੀ ਕਦੋਂ ਹੀ ਚੱਜ ਨਾਲ। ਇੱਕ ਤਾਂ ਵੀ ਨਹੀਂ ਨਾ ਉੱਠਣ ਡਿਆ ਰਾਤੀ, ਚੱਜ ਨਾਲ ਸੁੱਤੇ ਨਹੀਂ। ਚਲੋ ਜੀ, ਬੈਲਟ ਤੇਰੀ ਨਾ ਹੁਣ ਢਿੱਲੀ ਹੋ।
ਕੋਈ ਨਹੀਂ, ਇਹਨੇ ਬਹਿਣਾ ਵਾ, ਇਹਨੂੰ ਕੱਸ ਦੇਣੇ ਬਾਅਦ ਚ ਪਤਾ ਲੱਗੇ। ਇਹਨੂੰ ਬੁੱਕਾ ਕਰ, ਇੱਥੇ ਬਹਿ।
ਅੱਜ ਬਣ ਲੱਗਾ ਪੂਰਾ ਛੋਨੀ ਸਕੂਲ ਵਾਲਾ। ਅੱਗੇ ਤੇ ਅੱਧ ਪਚੱਧਾ ਜੇ ਬਣਿਆ ਵਿਚਾਰਾ, ਬੈਗ ਲੈ ਜਾਂਦਾ ਹੁੰਦਾ ਸੀ ਤੇ ਘਰ ਵਾਲੇ ਕੱਪੜੇ ਪਾ ਕੇ ਸਕੂਲ ਚਲ ਜਾਂਦਾ ਸੀ, ਹਨਾ ਚੋਨੀ ਦਾ?
ਕੋਈ ਆਹੋ।
ਕਿੰਨਾ ਗੁੱਡ ਹੁੰਦਾ ਈ।
ਇਹਨੂੰ ਚਾਅ ਹੀ ਬੜਾ ਸੀ ਤੇ ਨਹੀਂ ਵਰਦੀ ਦਾ।
ਨਾਲੇ
ਹਾਈ ਗਾੜੀ ਮੇਰੀ ਵੱਡੀ ਸੋਹਣੀ ਆ।
ਬਹੁਤ ਸੋਹਣੀ ਆ, ਬਹੁਤ ਸੋਹਣੀ ਆ। ਕੱਤੇ ਜਾਣਾ ਸਕੂਲ?
ਮੇਰੀ ਗੱਡੀ ਤੇ।
ਗੱਡੀ ਤੇ ਜਾਣਾ ਵਾ?
ਹਾਂ।
ਮੀਂਹ ਪੈਂਦਾ ਨਾ ਤਾਂ ਕਰਕੇ।
ਮੀਂਹ ਪੈਂਦਾ ਤਾਂ ਕਰਕੇ
ਹਾਂ।
ਕੀ ਹੋ ਜਾਊਗਾ?
ਮੇਰੀ ਵੱਡੀ ਖਰਾਬ ਹੋ ਜੂਗੀ।
ਅੱਛਾ, ਵਰਦੀ ਦਾ ਬੜਾ ਖਰਾ ਖਿਆਲ ਆ ਤੈਨੂੰ, ਮੇਰੀ ਵਰਦੀ ਖਰਾਬ ਹੋ ਜਾਊਗੀ।
ਫਿਰ ਮੈਨੂੰ ਮੈਮ ਕੁੱਟੂਗੀ।
ਤੈਨੂੰ ਮੈਡਮ ਕੁੱਟੂਗੀ? ਐਵੇਂ ਕੁੱਟੂਗੀ ਮੈਡਮ?
ਹਾਂ।
ਐਨ
ਅਗੇ ਸ਼ੋਨੀ ਹੋ ਗਿਆ ਸਾਡਾ ਰੈਡੀ। ਸ਼ੋਨੀ ਦਾ, ਸ਼ੋਨੀ ਦਾ
ਪਾਪਾ, ਮੈਂ ਸੈਂਡਲ ਪਾਇਆ।
ਆਹ ਸੈਂਡਲ ਪਏ ਤੇਰੇ ਬਹੁਤ। ਇਹ ਕੁੱਤਾ ਚੁੱਕ ਕੇ ਲੈ ਗਿਆ, ਡੋਗੀ ਚੁੱਕ ਕੇ ਲੈ ਗਿਆ।
ਹੈ? ਡੌਗੀ।
ਹਾਂ, ਡੋਗੀ ਲੈ ਗਿਆ। ਮੈਂ ਫੇਰ ਫੜ ਕੇ ਲਾਇਆ।
ਹੈ ਪਾਪਾ।
ਵੇਖ ਕੇ ਨਾ ਮੀਂਹ ਪਿਆ ਹੀ ਰਾਤੀ।
ਅੱਛਾ।
ਹੂੰ ਸੋਹਣੀ ਵਰਦੀ ਪਾਈ ਕਹਿ ਮੈਂ ਜੋਨੀ ਪਾਉ ਪਾਈ ਮੈਂ।
ਮੈਨੂੰ ਨਹੀਂ ਪਾਪਾ।
ਨਹੀਂ ਖਾਣਾ। ਜੋਨੀ ਇਦਾਂ ਹੀ ਪਾ ਲਿਆ ਸੀ ਮੈਂ।
ਲਿਆ।
ਹੈਂ?
ਲਿਆ।
ਤੂੰ ਇੱਥੇ ਖਲੋਇਆ, ਸਾਈਡ ਤੇ ਖਲੋਇਆ ਨਾ, ਫਿਰ ਮੈਂ ਗੱਡੀ ਲੈ ਕੇ ਆਉਣਾ।
ਠੀਕ ਆ।
ਠੀਕ ਆ। ਉਹ ਉਹ ਵੀਰੇ ਨੇ ਗੇਟ ਵੀ ਖੋਲਤਾ ਈ।
ਧਿਆਨ ਨਾਲ ਗੱਡੀ ਲਿੱਤੀ ਕੁੜੀ ਨੂੰ, ਧਿਆਨ ਨਾਲ ਬਿਠਾਇਓ। ਛੋਟੀ ਪਾਸੇ ਜਾਂ ਬਾਰੀ ਨਾ ਨਾ ਲੱਗ।
ਚਲੋ।
ਤੂੰ ਪਿੱਛੇ ਬਹਿ ਜਾ ਯਾਰ।
ਐ ਤੂੰ ਅੱਗੇ ਬੈ, ਅੱਗੇ ਬੈ।
ਫੇੜਾ ਨਹੀਂ ਨਹੀਂ।
ਐ ਤੂੰ ਅੱਗੇ ਬੈਠਾ ਓਏ।
ਬਾਏ।
ਬਾਏ ਵੀਰੇ।
ਚੱਲ ਚੱਲ ਜਾ।
ਕਿੰਨੇ ਦਿਨਾਂ ਬਾਅਦ ਚੱਲੀ ਅੱਜ?
ਸਵਾ ਮਹੀਨੇ ਬਾਅਦ।
ਸੋਹਣੀ ਤਾਂ ਵਰਦੀ ਸੋਹਣੀ ਲੱਗੀ ਮੇਰੇ ਪੁੱਤ ਨੂੰ। ਮੇਰੇ ਪੁੱਤ ਦੀ ਰੀਝ ਸੀ ਹਨਾ ਵੀ ਮੈਂ ਨਈ ਵਰਦੀ ਲਾਉਂਗਾ, ਮੈਂ ਸਕੂਲੇ ਪਾ ਕੇ ਜਾਇਆ ਜਾਂ ਕਰੂੰਗਾ ਨਾ। ਅੱਜ ਮੀਂਹ ਵੀ ਕਿੰਨਾ ਪੈਣ ਡੇ ਨਾ ਵੇਖ।
ਅਭੀ ਵੀਰਾ ਵੀ ਚਲਾ ਗਿਆ।
ਆਹੋ, ਵੀਰਾ ਵੀ ਸਕੂਲੇ ਚੱਲਿਆ, ਮੀਂਹ ਆ ਗਿਆ ਵੇਖ ਪੁੱਤ ਕਿੰਨਾ।
ਮੈਂ ਕਦੋਂ ਆ ਗਿਆ?
ਮੀਂਹ ਆਉਣਾ ਹੀ ਹੁਣ ਦੱਸ, ਇੰਨੀ ਗਰਮੀ ਹੋਈ ਤੇ ਗ- ਗਰਮੀ ਤੋਂ ਗਰਮੀ ਹੁਣ ਹੋਈ ਹੈ ਤੇ ਫਿਰ ਮੀਂਹ ਤੇ ਆਉਣਾ ਹੀ ਹੈ ਗਰਮੀ ਤੋਂ ਬਾਅਦ ਚ। ਠੰਡਾ ਹੋ ਗਿਆ ਨਾ।
ਹਾਂ।
ਸ਼ੋਨੀ ਦਾ ਤੇਰੀ ਵਰਦੀ ਇੱਕ ਹੋਰ ਹੈਗੀ ਊ।
ਹਾਂ। ਹੋਰ ਵੀ।
ਹਾਂ, ਉਹ ਟੀ-ਸ਼ਰਟ ਹੀ।
ਪਾਪਾ, ਰੱਖਾ ਚਾਂਚੇ।
ਹਾਂ, ਛੇ ਛੇ। ਆਓ ਆ ਗਿਆ ਆਪਾਂ ਸੋਹਣੀ ਦੇ ਸਕੂਲ ਪਹੁੰਚ ਗਏ ਆਪਾਂ ਸੋਹਣੀ ਦੇ ਸਕੂਲ। ਯਾਰ ਠੀਕ ਹੈ, ਚੱਲੇ।
ਹਾਂਜੀ, ਨਹੀਂ ਆ ਰਹੇ, ਉਹ ਵੀ ਮਨਦੀਪ ਹੁਣੀ ਆ ਰਹੇ ਮੁੰਡੇ ਨੂੰ ਲੈ ਕੇ।
ਅੱਛਾ ਅੱਛਾ, ਠੀਕ ਠੀਕ। ਆ ਜਾ।
ਚਲੋ ਚਲੋ, ਭੱਜੋ ਭੱਜੋ ਭੱਜੋ, ਛੇਤੀ ਭੱਜੋ। ਹਾਂਜੀ।
ਆ ਰਹੇ ਆ ਸਮਰ ਵੀ।
ਆਹੋ, ਵੀ ਸੁਣ ਆਣਾ ਮੈਂ ਵੀ। ਚਲੋ ਚਲੋ
Hello, good morning.
ਚਲੋ ਜੀ।
ਸਰਗੁਣ, ਗੁੱਡ ਮਾਰਨਿੰਗ ਬੋਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Good morning ma'am.
Good morning.
ਆਪਾਂ ਛੱਡ ਆਏ ਹਾਂ ਸੋਬਨੀਤ ਨੂੰ ਸਕੂਲ ਤੇ ਤੁਸੀਂ ਵੇਖਿਓ ਹੁਣ ਵਲੌਗ ਦੇ ਵਿੱਚ। ਤੇ ਆਪਾਂ ਨੂੰ ਇਹ ਹੈਗਾ ਸੀ ਕਿ ਛੁੱਟੀਆਂ ਤੋਂ ਬਾਅਦ ਵਿੱਚ ਆਪਾਂ ਛੱਡ ਕੇ ਆਏ ਤੇ ਰੋਵੇ ਨਾ, ਪਰ ਇਹ ਵੀ ਉਹਨੂੰ ਵਰਦੀ ਪਾਉਣ ਦਾ ਚਾਅ ਹੀ ਬੜਾ ਸੀ, ਯੂਨੀਫਾਰਮ ਪਾਉਣ ਦਾ। ਤੇ ਹੁਣ ਬੈਠ ਗਈ ਉਹ ਕਲਾਸ ਦੇ ਵਿੱਚ। ਤੇ ਅੱਜ ਮੌਸਮ ਵੀ ਬਹੁਤ ਵਧੀਆ ਵਾ, ਮੀਂਹ ਮਾੜਾ ਮਾੜਾ ਜਿਹਾ ਪਈ ਜਾਣ ਡਿਆ, ਜਿੰਨਾ ਕਿਣਮਿਣ ਜੀ ਕਿਣਮਿਣ ਜੀ ਹੋਣ ਡਈ ਆ। ਤੇ ਹੁਣ ਆਪਾਂ ਇੱਥੇ ਵਲੌਗ ਦਾ ਕਰਦੇ ਹਾਂ ਐਂਡ, ਫੇਰ ਕਿਸੇ ਨਵੇਂ ਵਲੌਗ ਦੇ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।